ਹਾਂਜੀ, ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਦੇ ਦਾਖਲੇ ਲਈ ਤਿਆਰੀ ਕਰ ਰਹੇ ਵਿਦਿਆਰਥੀਓ, 30 ਤਰੀਕ ਨੂੰ ਤੁਹਾਡਾ ਪੇਪਰ ਆ। ਉਸ ਸੰਬੰਧ ਵਿੱਚ ਨਾਗਰਿਕ ਸ਼ਾਸਤਰ ਦਾ ਜਿਹੜਾ ਆਪਣਾ ਕਾਰਜ ਚੱਲ ਰਿਹਾ ਹੈਗਾ ਵਿਦਿਆਰਥੀਆਂ ਦੀ ਮੰਗ ਦੇ ਉੱਪਰ, ਅੱਜ ਦੂਸਰਾ ਲੈਕਚਰ ਹੈਗਾ ਕੇਂਦਰੀ ਸਰਕਾਰ ਵਾਲਾ ਜਿਹੜਾ ਪਾਠ ਬਣਦਾ ਆਪਣਾ ਉਸ ਦਾ, ਤੇ ਇਹਦੇ ਆਪਾਂ ਅਹਿਮ ਸਵਾਲ ਕਰਾਂਗੇ ਅੱਜ ਤੁਹਾਡੇ ਸਾਹਮਣੇ। ਸੋ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਜਿਹੜੇ ਵਿਦਿਆਰਥੀ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਮੁਹੱਈਆ ਕਰੀਏ। ਸੋ ਬਿਨਾਂ ਕਿਸੇ ਟਾਈਮ ਵੇਸਟ ਕੀਤੇ ਅੱਜ ਆਪਾਂ ਸਵਾਲ ਦੀ ਸ਼ੁਰੂਆਤ ਕਰ ਦਿਆਂਗੇ। ਸੈਂਟਰਲ ਗਵਰਨਮੈਂਟ, ਕੇਂਦਰੀ ਸਰਕਾਰ, ਜਾਣੀ ਕਿ ਪਹਿਲਾ ਸਵਾਲ ਹੈ, ਭਾਰਤ ਦੀ ਕੇਂਦਰੀ ਸਰਕਾਰ ਦੇ ਕਿੰਨੇ ਅੰਗ ਨੇ? ਕੇਂਦਰੀ ਸਰਕਾਰ ਦੇ ਕਿੰਨੇ ਅੰਗ ਆ ਜੀ ਭਾਰਤ ਦੇ? 2, 3, 5, 6। ਤਾਂ ਭਾਰਤ ਦੀ ਕੇਂਦਰੀ ਸਰਕਾਰ ਦੇ ਤਿੰਨ ਅੰਗ ਬਣਦੇ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾਗਾ। ਜਿਹੜਾ ਹੈਗਾ ਜਿਹਦੇ ਵਿੱਚ ਵੱਖਰਾ ਵੱਖਰਾ ਤੁਸੀਂ ਅੱਗੇ ਵੰਡ ਕਰਦੇ ਆ। ਕੇਂਦਰੀ ਵਿਧਾਨ ਪਾਲਿਕਾ ਸੰਸਦ ਆ ਜਾਂਦੀ ਆ, ਇਸ ਵਿੱਚ ਲੋਕ ਸਭਾ ਤੇ ਰਾਜ ਸਭਾ ਆਉਂਦਾ। ਫਿਰ ਕਾਰਜਪਾਲਿਕਾ, ਕਾਰਜਪਾਲਿਕਾ ਵਿੱਚ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਤੇ ਮੰਤਰੀ ਪ੍ਰੀਸ਼ਦ ਹੁੰਦੀ ਆ। ਤੇ ਤੀਸਰੀ ਹੈਗੀ ਨਿਆਂਪਾਲਿਕਾ, ਨਿਆਂਪਾਲਿਕਾ ਇਹਦੇ ਵਿੱਚ ਸੁਪਰੀਮ ਕੋਰਟ ਆਉਂਦਾ ਹੈਗਾ, ਇਹ ਸਾਰਿਆਂ ਨੂੰ ਪਤਾ ਹੀ ਆ। ਇਸ ਕਰਕੇ ਕੇਂਦਰੀ ਸਰਕਾਰ ਦੇ ਕਿੰਨੇ ਅੰਗ ਬਣੇ? ਤਿੰਨ ਅੰਗ ਬਣ ਜਾਂਦੇ ਆ। ਅਗਲਾ ਸਵਾਲ ਵੇਖ ਰਹੇ ਹੋ ਤੁਸੀਂ, ਭਾਰਤ ਦੀ ਕੇਂਦਰੀ ਸਰਕਾਰ ਦਾ ਜਿਹੜਾ ਮੁੱਖ ਅੰਗ ਕਿਹੜਾ ਹੈਗਾ? ਅਗਲੇ ਦਾ ਜਵਾਬ ਆ ਗਿਆ ਇਹਦੇ ਵਿੱਚ ਆਹੀ, ਭਾਰਤ ਦੀ ਕੇਂਦਰੀ ਸਰਕਾਰ ਦੇ ਮੁੱਖ ਅੰਗ, ਕੇਂਦਰੀ ਸਰਕਾਰ ਦਾ ਆਉਣਾ ਸੀਗਾ, ਚਲੋ, ਦਾ ਮੁੱਖ ਅੰਗ ਕਿਹੜਾ ਹੈਗਾ? ਕੇਂਦਰੀ ਵਿਧਾਨ ਪਾਲਿਕਾ ਸੰਸਦ, ਲੋਕ ਸਭਾ ਤੇ ਰਾਜ ਸਭਾ, ਕਾਰਜਪਾਲਿਕਾ ਜਿਹਦੇ ਵਿੱਚ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਮੰਤਰੀ ਪ੍ਰੀਸ਼ਦ ਆ ਜਾਂਦੇ ਆ, ਨਿਆਂਪਾਲਿਕਾ ਜਿਹਦੇ ਵਿੱਚ ਸੁਪਰੀਮ ਕੋਰਟ ਤੇ ਉਪਰੋਕਤ ਜਿਹੜਾ ਤਿੰਨੇ ਜਾਂ ਫਿਰ ਉਪਰੋਕਤ ਤਿੰਨੇ ਹੀ ਬਣਦੇ ਆ ਜੀ। ਭਾਰਤ ਦੀ ਕੇਂਦਰੀ ਸਰਕਾਰ ਦੇ ਤਿੰਨੇ ਅੰਗ ਜਿਹੜੇ ਮੁੱਖ ਹੀ ਨੇਗੇ, ਇਹ ਬਣ ਜਾਂਦੇ ਹੈਗੇ। ਅਗਲਾ ਸਵਾਲ ਵੇਖ ਰਹੇ ਹੋ ਤੁਸੀਂ, ਲੋਕ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਚਾਹੀਦੀ ਆ 18 ਸਾਲ, 20 ਸਾਲ, 25 ਸਾਲ, 35 ਸਾਲ। ਇਹ ਵੀ ਤਕਰੀਬਨ ਸਾਰਿਆਂ ਨੂੰ ਉੱਤਰ ਆਉਂਦੀ ਆ। ਲੋਕ ਸਭਾ ਦਾ ਮੈਂਬਰ ਬਣਨ ਦੇ ਲਈ 25 ਸਾਲ ਦੀ ਜਿਹੜੀ ਘੱਟੋ ਘੱਟ ਉਮਰ ਚਾਹੀਦੀ ਆ। ਸੋ ਫਟਾਫਟ ਜਿਹੜਾ ਆਪਣਾ ਕਾਰਜ ਚੱਲ ਰਿਹਾ ਹੈਗਾ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ। ਅੱਗੇ ਹੈਗਾ, ਲੋਕ ਸਭਾ ਦੇ ਵੱਧ ਤੋਂ ਵੱਧ ਮੈਂਬਰ ਕਿੰਨੇ ਹੋ ਸਕਦੇ ਆ ਜੀ? 520, 530, 540 ਤੇ 550। ਸੋ ਲੋਕ ਸਭਾ ਦੇ ਵੱਧ ਤੋਂ ਵੱਧ ਮੈਂਬਰਾਂ ਦੀ ਗਿਣਤੀ ਹੋ ਸਕਦੀ ਆ ਜੀ 550 ਹੋ ਸਕਦੀ ਆ, ਲੋਕ ਸਭਾ ਦੇ ਵੱਧ ਤੋਂ ਵੱਧ ਜਿਹੜੇ ਮੈਂਬਰਾਂ ਦੀ ਗਿਣਤੀ ਹੈਗੀ। ਅੱਗੇ ਹੈਗਾ ਜੀ, 1973 ਵਿੱਚ 31ਵੀਂ ਸੰਵਿਧਾਨਕ ਸੋਧ ਦੁਆਰਾ ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਕਰ ਦਿੱਤੀ ਗਈ। ਜਿਹੜੀ 31ਵੀਂ ਸੰਵਿਧਾਨਕ ਸੋਧ ਹੋਈ 1973 ਵਿੱਚ, ਗਿਣਤੀ ਕਿੰਨੀ ਕਰ ਦਿੱਤੀ ਗਈ? 245, 345, 540, 545। ਤਾਂ ਜਿਹੜੀ 31ਵੀਂ ਸੰਵਿਧਾਨਕ ਸੋਧ ਦੇ ਜ਼ਰੀਏ ਜਿਹੜੀ ਗਿਣਤੀ ਕਰ ਦਿੱਤੀ ਗਈ ਆ ਲੋਕ ਸਭਾ ਦੇ ਮੈਂਬਰਾਂ ਦੀ, ਉਹ ਕਰ ਦਿੱਤੀ ਗਈ ਹੈ ਜੀ 545। ਤਾਂ 545 ਜਿਹੜੀ 1973 ਵਿੱਚ ਜਿਹੜਾ 31ਵਾਂ ਜਿਹੜਾ ਸੰਵਿਧਾਨ ਦੇ ਵਿੱਚ ਸੋਧ ਹੋਈ ਸੀ, ਉਹਦੇ ਵਿੱਚ 545 ਗਿਣਤੀ ਕਰ ਦਿੱਤੀ ਗਈ ਹੈ। ਅਗਲਾ ਸਵਾਲ ਜੀ, ਲੋਕ ਸਭਾ ਵਿੱਚ ਰਾਜਾਂ ਤੋਂ ਕਿੰਨੇ ਮੈਂਬਰ ਚੁਣੇ ਜਾਂਦੇ ਆ ਜੀ? 520, 530, 540, 525। ਤਾਂ ਲੋਕ ਸਭਾ ਵਿੱਚ ਰਾਜਾਂ ਤੋਂ ਜਿਹੜੇ ਕਿੰਨੇ ਮੈਂਬਰ ਚੁਣੇ ਜਾਂਦੇ ਆ? ਛੇਵੇਂ ਦਾ ਆਪਣੇ ਕੋਲ ਹੈਗਾ ਐੜਾ ਉੱਤਰ, 530 ਮੈਂਬਰ ਚੁਣੇ ਜਾਂਦੇ ਆ ਜੀ। ਲੋਕ ਸਭਾ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਵੱਖਰੇ ਵੱਖਰੇ ਰਾਜਾਂ ਤੋਂ 530 ਮੈਂਬਰ ਚੁਣੇ ਜਾਂਦੇ ਆ।
ਅਗਲਾ ਸਵਾਲ ਵੇਖ ਰਹੇ ਹੋ ਤੁਸੀਂ ਸਕਰੀਨ ਤੇ, ਭਾਰਤ ਵਿੱਚ ਕੇਂਦਰੀ ਸ਼ਾਸਿਤ ਖੇਤਰਾਂ ਤੋਂ ਕਿੰਨੇ ਮੈਂਬਰ ਚੁਣੇ ਜਾਂਦੇ ਆ ਜੀ? 12, 13, 14, 15। ਤਾਂ ਜਿਹੜਾ ਕੇਂਦਰੀ ਸ਼ਾਸਿਤ ਖੇਤਰਾਂ ਤੋਂ ਕਿੰਨੇ ਮੈਂਬਰ ਚੁਣੇ ਜਾਂਦੇ ਆ? 13 ਮੈਂਬਰ ਚੁਣੇ ਜਾਂਦੇ ਆ ਜੀ। ਕੇਂਦਰੀ ਸ਼ਾਸਿਤ ਪ੍ਰਦੇਸ਼ ਜਾਂ ਸ਼ਾਸਿਤ ਖੇਤਰਾਂ ਦੇ 13 ਮੈਂਬਰ ਚੁਣੇ ਜਾਂਦੇ ਆ। ਰਾਜਾਂ ਮੁਤਾਬਕ ਵੀ ਤੁਹਾਨੂੰ ਪਤਾ ਹੋਵੇ, ਲੋਕ ਸਭਾ ਦੇ ਵਿੱਚ 530 ਚੁਣੇ ਜਾਂਦੇ ਆ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ 13 ਚੁਣੇ ਜਾਂਦੇ ਆ। ਕਈ ਵਾਰੀ ਸਵਾਲ ਪੁੱਛ ਲੈਂਦੇ ਹੁੰਦੇ ਆ। ਅਗਲਾ ਸਵਾਲ ਵੇਖ ਰਹੇ ਹੋ ਤੁਸੀਂ, ਭਾਰਤ ਦਾ ਰਾਸ਼ਟਰਪਤੀ ਲੋਕ ਸਭਾ ਵਿੱਚ ਕਿੰਨੇ ਐਂਗਲੋ ਇੰਡੀਅਨ ਮੈਂਬਰ ਨਾਮਜ਼ਦ ਕਰਦਾ ਜੀ? ਐਂਗਲੋ ਇੰਡੀਅਨ ਮੈਂਬਰ ਨਾਮਜ਼ਦ ਕਰਦਾ। ਜਿਹੜਾ ਭਾਰਤ ਦਾ ਰਾਸ਼ਟਰਪਤੀ ਹੈ, ਲੋਕ ਸਭਾ ਵਿੱਚ ਕਿੰਨੇ ਨਾਮਜ਼ਦ ਜਿਹੜਾ ਕਰ ਸਕਦਾਗਾ? 1, 2, 3, 4। ਇਹ ਵੀ ਤਕਰੀਬਨ ਸਾਰਿਆਂ ਨੂੰ ਆਉਂਦੀ ਹੋਣਾ, 2 ਕਰ ਸਕਦਾ ਜੀ। ਵੈਰੀ ਇੰਪੋਰਟੈਂਟ ਸਵਾਲ ਹੈ ਇਹ। ਅੱਗੇ ਹੈਗਾ ਜੀ, ਲੋਕ ਸਭਾ ਦਾ ਕਾਰਜਕਾਲ ਕਿੰਨੇ ਸਾਲ ਦਾ ਹੁੰਦਾਗਾ? ਇਸ ਨੂੰ ਸਮੇਂ ਤੋਂ ਪਹਿਲਾਂ ਵੀ ਰਾਸ਼ਟਰਪਤੀ ਮੰਤਰੀ ਪਰਿਸ਼ਦ ਦੀ ਸਿਫਾਰਿਸ਼ ਤੇ ਭੰਗ ਕਰ ਸਕਦਾਗਾ। ਲੋਕ ਸਭਾ ਦਾ ਕਾਰਜਕਾਲ ਕਿੰਨੇ ਸਾਲ ਦਾ ਹੁੰਦਾ ਜੀ? ਇਸ ਨੂੰ ਸਮੇਂ ਤੋਂ ਪਹਿਲਾਂ ਵੀ ਜਿਹੜਾ ਰਾਸ਼ਟਰਪਤੀ ਆ ਉਹ ਪੱਪਾ ਇੱਥੇ ਰਾਸ਼ਟਰਪਤੀ ਆ ਮੰਤਰੀ ਪਰਿਸ਼ਦ ਦੀ ਸਿਫਾਰਿਸ਼ ਤੇ ਭੰਗ ਕਰ ਸਕਦਾ ਜੀ। 2 ਸਾਲ, 3 ਸਾਲ, 4 ਸਾਲ, 5 ਸਾਲ। ਤਾਂ ਸਹੀ ਉੱਤਰ ਬਣ ਜਾਂਦਾ ਹੈ, ਸਾਰਿਆਂ ਨੂੰ ਪਤਾ ਤਕਰੀਬਨ, ਲੋਕ ਸਭਾ ਦਾ ਕਾਰਜਕਾਲ ਹੁੰਦਾਗਾ 5 ਸਾਲ ਦਾ। ਸੋ ਫਟਾਫਟ ਜਿਹੜਾ ਕਰ ਚੱਲ ਰਿਹਾ ਆਪਣਾ, ਲੋਕ ਸਭਾ ਵਿੱਚ ਕਿਸ ਰਾਜ ਤੋਂ ਸਭ ਤੋਂ ਵੱਧ ਮੈਂਬਰ ਚੁਣੇ ਜਾਂਦੇ ਆ ਜੀ? ਕਈ ਵਾਰ ਸਵਾਲ ਪੁੱਛ ਲੈਂਦੇ ਵੀ ਕਿਸ ਕਿਸ ਜਿਹੜੇ ਰਾਜ ਤੋਂ ਵੱਧ ਜਿਹੜੇ ਮੈਂਬਰ ਚੁਣੇ ਜਾਂਦੇ ਲੋਕ ਸਭਾ ਦੇ ਵਿੱਚ? ਮੱਧ ਪ੍ਰਦੇਸ਼, ਗੁਜਰਾਤ, ਉੱਤਰ ਪ੍ਰਦੇਸ਼, ਛੱਤੀਸਗੜ੍ਹ। ਤਾਂ ਲੋਕ ਸਭਾ ਵਿੱਚ ਜਿਹੜੇ ਸਭ ਤੋਂ ਵੱਧ ਮੈਂਬਰ ਚੁਣੇ ਜਾਂਦੇ ਆ ਜੀ, ਉੱਤਰ ਪ੍ਰਦੇਸ਼ ਦੇ ਵਿੱਚੋਂ, ਜਾਣੀ ਕਿ ਯੂਪੀ ਦੇ ਵਿੱਚੋਂ। ਲੋਕ ਸਭਾ ਦੀਆਂ ਸੀਟਾਂ ਨੇ ਜਿਹੜੀਆਂ ਯੂਪੀ ਦੇ ਵਿੱਚੋਂ 80 ਬਣਦੀਆਂ ਨੇ। ਅਗਲਾ ਸਵਾਲ ਹੈ ਜੀ, ਲੋਕ ਸਭਾ ਵਿੱਚ ਵੱਧ ਪੰਜਾਬ ਤੋਂ ਮੈਂਬਰ ਚੁਣੇ ਜਾਂਦੇ ਕਿੰਨੇ? 10, 17, 14, 13। ਤਾਂ ਪੰਜਾਬ ਤੋਂ ਕਿੰਨੇ ਚੁਣੇ ਜਾਂਦੇ ਜਿਹੜੇ ਲੋਕ ਸਭਾ 'ਚ ਮੈਂਬਰ ਪੰਜਾਬ ਤੋਂ ਚੁਣੇ ਜਾਂਦੇ ਆ? 13। ਇਹ ਸਵਾਲ ਵੀ ਤੁਹਾਨੂੰ ਕਈ ਵਾਰੀ ਆਉਣਾ ਚਾਹੀਦਾ, ਪੰਜਾਬ ਦੇ ਮੱਦੇਨਜ਼ਰ ਵੀ ਲੋਕ ਸਭਾ ਦੇ ਲਈ ਪੁੱਛਿਆ ਜਾ ਸਕਦਾ, ਕਿਉਂਕਿ ਹੁਣ ਐਤਕੀ ਚੋਣਾਂ ਜਿਹੜੀਆਂ ਹੋ ਰਹੀਆਂ ਨੇਗੀਆਂ। ਭਾਰਤ ਦੇ ਕਿਸ ਲੋਕ ਸਭਾ ਹਲਕੇ ਤੋਂ ਸਿਰਫ ਇੱਕ ਇੱਕ ਮੈਂਬਰ ਹੀ ਚੁਣਿਆ ਜਾ ਸਕਦਾ ਜੀ? ਸਿੱਕਮ, ਮਿਜ਼ੋਰਮ, ਨਾਗਾਲੈਂਡ, ਉਪਰੋਕਤ ਤਿੰਨੋਂ। ਭਾਰਤ ਦੇ ਕਿਸ ਲੋਕ ਸਭਾ ਹਲਕੇ ਤੋਂ ਸਿਰਫ ਇੱਕ ਇੱਕ ਮੈਂਬਰ ਹੀ ਚੁਣਿਆ ਜਾ ਸਕਦਾ? ਸਿੱਕਮ, ਮਿਜ਼ੋਰਮ, ਨਾਗਾਲੈਂਡ ਦੇ ਵਿੱਚੋਂ ਇੱਕ ਇੱਕ ਮੈਂਬਰ ਹੀ ਹੁੰਦਾ ਜੀ, ਇੱਕ ਇੱਕ ਸੀਟ ਹੀ ਇੱਥੇ ਐਮਪੀ ਦੀ ਜਿਹੜੀ ਲੋਕ ਸਭਾ ਦੀ। ਉਪਰੋਕਤ ਤਿੰਨੇ ਸਹੀ ਬਣ ਜਾਂਦੇ ਆ। ਅਗਲਾ ਸਵਾਲ ਵੇਖ ਰਹੇ ਹੋ ਤੁਸੀਂ, ਭਾਰਤ ਦੇ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਵਿੱਚੋਂ ਸਭ ਤੋਂ ਵੱਧ ਮੈਂਬਰ ਕਿਸ ਸ਼ਾਸਿਤ ਪ੍ਰਦੇਸ਼ ਵਿੱਚੋਂ ਚੁਣੇ ਜਾਂਦੇ ਨੇ? ਦਾਦਰਾ ਤੇ ਨਗਰ ਹਵੇਲੀ ਅਤੇ ਦਮਨ ਦਿਊ, ਜੰਮੂ ਤੇ ਕਸ਼ਮੀਰ, ਲਦਾਖ, ਦਿੱਲੀ। ਤਾਂ ਭਾਰਤ ਦੇ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਸਭ ਤੋਂ ਵੱਧ ਮੈਂਬਰ ਨੇ ਉਹ ਚੁਣੇ ਜਾਂਦੇ ਆ ਦਿੱਲੀ ਦੇ ਵਿੱਚੋਂ, ਤਾਂ 7 ਬਣਦੇ ਆ ਜੀ, ਜਿਹੜਾ ਦਿੱਲੀ ਦੇ ਵਿੱਚੋਂ ਚੁਣੇ ਜਾਂਦੇ ਆ, ਇਹ ਜਿਹੜਾ 7 ਬਣਦੀ ਹੈ ਗਿਣਤੀ। ਅਗਲਾ ਚੱਲ ਰਹੇ ਹਾਂ ਅਸੀਂ, ਭਾਰਤ ਦੇ ਕਿਸ ਸ਼ਾਸਿਤ ਪ੍ਰਦੇਸ਼ ਤੋਂ ਸਿਰਫ ਇੱਕ ਇੱਕ ਮੈਂਬਰ ਹੀ ਚੁਣਿਆ ਜਾਂਦਾ ਜੀ? ਜਿਹੜੇ ਸ਼ਾਸਿਤ ਪ੍ਰਦੇਸ਼ ਨੇਗੇ, ਇੱਕ ਇੱਕ ਮੈਂਬਰ ਹੀ ਚੁਣਿਆ ਜਾਂਦਾ। ਚੰਡੀਗੜ੍ਹ, ਲਕਸ਼ਦੀਪ, ਪੱਡੂਚੇਰੀ, ਅੰਡੇਮਾਨ ਤੇ ਨਿਕੋਬਾਰ, ਉਪਰੋਕਤ ਸਾਰੇ। ਤਾਂ ਸਹੀ ਉੱਤਰ ਬਣ ਜਾਂਦਾ ਜੀ ਉਪਰੋਕਤ ਸਾਰੇ। ਇਹਨਾਂ ਸਾਰੇ ਸ਼ਾਸਿਤ ਪ੍ਰਦੇਸ਼ਾਂ ਤੋਂ ਸਿਰਫ ਇੱਕ ਇੱਕ ਮੈਂਬਰ ਹੀ ਚੁਣਿਆ ਜਾਂਦਾ ਗਾ। ਚੰਡੀਗੜ੍ਹ, ਲਕਸ਼ਦੀਪ, ਪੰਡੂਚੇਰੀ, ਅੰਡੇਮਾਨ ਤੇ ਨਿਕੋਬਾਰ, ਇੱਕ ਇੱਕ ਜਿਹੜਾ ਇੱਥੇ ਐਮਪੀ ਦੀ ਸੀਟ ਬਣਦੀ ਆ, ਮੈਂਬਰ ਆਫ ਪਾਰਲੀਮੈਂਟ ਦੀ ਬਣਦੀ ਆ। ਸੋ ਵਿਦਿਆਰਥੀ ਜਿਹੜਾ ਚੱਲਦੇ ਆਪਾਂ ਅਗਲੀ ਸੀਟ ਦੇ ਵੱਲ। ਅਗਲੀ ਸੀਟ ਕੀ ਕਹਿ ਰਹੀ ਹੈਗੀ? ਉਹ ਹੈਗੀ 15ਵੇਂ ਸਵਾਲ ਦੇ ਰੂਪ ਦੇ ਵਿੱਚ, ਵਰਤਮਾਨ ਸਮੇਂ ਭਾਵ 2024 ਵਿੱਚ ਭਾਰਤ ਦੀਆਂ ਕਿੰਨਵੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਜੀ? ਕਿੰਨਵੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਜੀ? 15ਵੀਆਂ, 16ਵੀਆਂ, 17ਵੀਆਂ, 18ਵੀਆਂ। ਤਾਂ ਵਰਤਮਾਨ ਸਮੇਂ ਦੇ ਵਿੱਚ ਜਿਹੜਾ ਭਾਰਤ ਦੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਉਹ 18ਵੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ।
ਅੱਗੇ ਹੈਗਾ ਜੀ, ਲੋਕ ਸਭਾ ਦੀਆਂ ਸਭ ਤੋਂ ਪਹਿਲੀਆਂ ਚੋਣਾਂ ਆਜ਼ਾਦੀ ਤੋਂ ਬਾਅਦ ਕਦੋਂ ਹੋਈਆਂ ਜੀ? 1957 ਵਿੱਚ, 1952 ਵਿੱਚ, 1962 ਈਸਵੀ ਵਿੱਚ ਤੇ 1955 ਵਿੱਚ। ਲੋਕ ਸਭਾ ਦੀਆਂ ਜਿਹੜੀਆਂ ਸਭ ਤੋਂ ਪਹਿਲੀਆਂ ਚੋਣਾਂ ਆਜ਼ਾਦੀ ਤੋਂ ਬਾਅਦ ਕਦੋਂ ਹੁੰਦੀਆਂ ਨੇ? ਤਾਂ 16ਵੇਂ ਦਾ ਆਪਣੇ ਕੋਲ ਉੱਤਰ ਬਣ ਜਾਂਦਾ ਐੜਾ, 1952 ਵਿੱਚ। ਜਿਹੜੀ ਸਭ ਤੋਂ ਪਹਿਲਾਂ ਜਿਹੜੀਆਂ ਚੋਣਾਂ ਹੁੰਦੀਆਂ ਨੇ ਲੋਕ ਸਭਾ ਦੀਆਂ, ਉਹ 1952 ਵਿੱਚ ਹੁੰਦੀਆਂ ਨੇ। ਵੈਰੀ ਵੈਰੀ ਇੰਪੋਰਟੈਂਟ ਸਵਾਲ ਆ ਜੀ, ਇਹ ਵੀ ਕਈ ਵਾਰੀ ਪੁੱਛ ਲਿਆ ਜਾਂਦਾ ਹੈਗਾ। ਅੱਗੇ ਹੈ ਜੀ, ਲੋਕ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਕੌਣ ਕਰਦਾਗਾ ਤੇ ਸਦਨ ਦੀ ਕਾਰਵਾਈ ਦਾ ਸੰਚਾਲਨ ਕੌਣ ਕਰਦਾ? ਪ੍ਰਧਾਨ ਮੰਤਰੀ, ਰਾਸ਼ਟਰਪਤੀ, ਗ੍ਰਹਿ ਮੰਤਰੀ, ਸਪੀਕਰ। ਤਾਂ ਲੋਕ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਕੌਣ ਕਰਦਾ ਜੀ ਤੇ ਇਸ ਸਦਨ ਦੀ ਕਾਰਵਾਈ ਦਾ ਸੰਚਾਲਨ ਕੌਣ ਕਰਦਾਗਾ? ਤਾਂ 17ਵੇਂ ਦਾ ਆਪਣੇ ਕੋਲ ਉੱਤਰ ਬਣ ਜਾਂਦਾ ਸੱਸਾ, ਲੋਕ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਸਪੀਕਰ ਕਰਦਾਗਾ ਤੇ ਸਦਨ ਦੀ ਕਾਰਵਾਈ ਨੂੰ ਚਲਾਉਂਦਾ ਹੁੰਦਾ ਜਿਹੜਾ, ਉਹ ਵੀ ਸਪੀਕਰ ਚਲਾਉਂਦਾ ਹੁੰਦਾਗਾ। ਅਗਲਾ ਹੈਗਾ 18ਵਾਂ ਜੀ, ਸਦਨ ਦੇ ਹਰੇਕ ਮੈਂਬਰ ਨੂੰ ਸਦਨ ਦੇ ਸੈਸ਼ਨ ਸਮੇਂ ਬੋਲਣ ਲਈ ਕਿਸ ਦੀ ਆਗਿਆ ਲੈਣੀ ਪੈਂਦੀ ਆ? ਸਦਨ ਦੇ ਵਿੱਚ ਜਦੋਂ ਬੋਲਾਗਾ ਕੋਈ ਵੀ ਮੈਂਬਰ ਆ ਜਿਹੜਾ, ਪ੍ਰਧਾਨ ਮੰਤਰੀ ਦੀ, ਰਾਸ਼ਟਰਪਤੀ ਦੀ, ਗ੍ਰਹਿ ਮੰਤਰੀ ਦੀ, ਸਪੀਕਰ ਦੀ। ਤਾਂ ਕਿਸ ਦੀ ਜਿਹੜੀ ਆਗਿਆ ਲੈਣੀ ਪੈਂਦੀ ਆ ਸਦਨ ਦੇ ਵਿੱਚ ਬੋਲਣ ਸਮੇਂ? ਇਹ ਸਪੀਕਰ ਦੀ ਆਗਿਆ ਲੈਣੀ ਪੈਂਦੀ ਹੈ ਜੀ। ਅੱਗੇ ਹੈਗਾ ਜੀ, ਸਪੀਕਰ ਦੀ ਗੈਰ ਹਾਜ਼ਰੀ 'ਚ ਉਸ ਦੇ ਸਾਰੇ ਕਾਰਜ ਕੌਣ ਕਰਦਾ? ਸਿਹਤ ਮੰਤਰੀ, ਗ੍ਰਹਿ ਮੰਤਰੀ, ਡਿਪਟੀ ਸਪੀਕਰ, ਵਿਦੇਸ਼ ਮੰਤਰੀ। ਤਾਂ ਸਪੀਕਰ ਦੀ ਗੈਰ ਹਾਜ਼ਰੀ ਵਿੱਚ ਜਿਹੜਾ ਹੈਗਾ, ਜਿਹੜਾ ਡਿਪਟੀ ਸਪੀਕਰ ਜਿਹੜਾ ਸਾਰੇ ਕਾਰਜ ਕਰਦਾਗਾ, ਜਿਹੜਾ ਸੈਸ਼ਨ ਨੂੰ ਚਲਾਉਂਦਾਗਾ, ਉਹ ਡਿਪਟੀ ਸਪੀਕਰ ਜਿਹੜੇ ਸਾਰੇ ਕਾਰਜ ਕਰਦਾਗਾ। ਰਾਜ ਸਭਾ ਸੰਸਦ ਦਾ ਹੈ ਹੇਠਲਾ ਸਦਨ, ਉੱਪਰਲਾ ਸਦਨ, ਉਪਰੋਕਤ ਦੋਵੇਂ ਕੋਈ ਨਹੀਂ। ਕਿਹੜਾ ਸਹੀ ਹੈ ਜੀ? ਰਾਜ ਸਭਾ ਜਿਹੜਾ ਸੰਸਦ ਦਾ ਉੱਪਰਲਾ ਸਦਨ ਆ ਜੀ। ਵੈਰੀ ਵੈਰੀ ਇੰਪੋਰਟੈਂਟ ਸਵਾਲ ਆ, ਕਈ ਪੇਪਰਾਂ ਦੇ ਵਿੱਚ ਆ ਚੁੱਕਿਆ ਹੈਗਾ ਇਹ। ਸੋ ਵਿਦਿਆਰਥੀ ਜਿਹੜੇ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਵੀਡੀਓ ਜੇਕਰ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ, ਕਮੈਂਟ ਜ਼ਰੂਰ ਕਰਿਓ। ਤਾਂ ਫਟਾਫਟ ਜਿਹੜੀ ਕਾਰਜ ਤੁਹਾਡੇ ਲਈ ਚੱਲ ਰਿਹਾ ਹੈ। ਅੱਗੇ ਹੈਗਾ ਕਿ ਸਭਾ ਦੇ ਮੈਂਬਰ ਰਾਜਾਂ ਤੇ ਕੇਂਦਰੀ ਸ਼ਾਸਿਤ ਖੇਤਰ ਦੀਆਂ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰਾਂ ਦੁਆਰਾ ਅਨੁਪਾਤਿਕ ਚੋਣ ਪ੍ਰਣਾਲੀ ਰਾਹੀਂ ਚੁਣੇ ਜਾਂਦੇ ਨੇ। ਲੋਕ ਸਭਾ ਦੇ, ਰਾਜ ਸਭਾ ਦੇ, ਪੰਚਾਇਤ ਸਭਾ ਦੇ, ਨਗਰ ਨਿਗਮ ਦੇ। ਤਾਂ ਕਿਸ ਸਭਾ ਦੇ ਜਿਹੜੇ ਮੈਂਬਰ ਆ, ਰਾਜਾਂ ਤੇ ਕੇਂਦਰੀ ਸ਼ਾਸਿਤ ਖੇਤਰ ਦੀਆਂ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰਾਂ ਦੁਆਰਾ ਅਨੁਪਾਤਿਕ ਚੋਣ ਪ੍ਰਣਾਲੀ ਰਾਹੀਂ ਚੁਣੇ ਜਾਂਦੇ ਆ? ਤਾਂ ਇਹਦਾ ਸਹੀ ਉੱਤਰ ਬਣ ਜਾਂਦਾ ਆਪਣੇ ਕੋਲ 21ਵੇਂ ਦਾ ਐੜਾ, ਰਾਜ ਸਭਾ ਦੇ ਚੁਣੇ ਜਾਂਦੇ ਆ ਜੀ, ਜਿਹੜੇ ਕਿ ਜਿਹੜਾ ਵੱਖਰੇ ਵੱਖਰੇ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰਾਂ ਦੁਆਰਾ ਅਨੁਪਾਤ ਦੇ ਆਧਾਰ ਤੇ ਜਿਹੜੀ ਚੋਣ ਕੀਤੀ ਜਾਂਦੀ ਹੈ ਉਹਨਾਂ ਦੀ, ਰਾਜ ਸਭਾ ਦੇ ਮੈਂਬਰਾਂ ਦੀ। ਰਾਜ ਸਭਾ ਦੇ ਮੈਂਬਰਾਂ ਦੀ ਚੋਣ ਹੁੰਦੀ ਹੈ ਜੀ ਪ੍ਰਤੱਖ ਢੰਗ ਨਾਲ, ਅਪਰਤੱਖ ਢੰਗ ਨਾਲ, ਉਪਰੋਕਤ ਦੋਵੇਂ ਕੋਈ ਨਹੀਂ। ਤਾਂ ਇਹਦਾ ਸਹੀ ਉੱਤਰ ਕਿਹੜਾ ਬਣਦਾ ਨਜ਼ਰ ਆ ਰਿਹਾ ਜੀ? 22ਵੇਂ ਦਾ ਆ ਰਿਹਾ ਆਪਣੇ ਕੋਲ ਐੜਾ, ਅਪਰਤੱਖ ਢੰਗ ਨਾਲ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਕੀਤੀ ਜਾਂਦੀ ਹੈਗੀ। ਤਾਂ ਸਿੱਧੇ ਲੋਕ ਨਹੀਂ ਚੁਣ ਸਕਦੇ, ਜਿਹੜੇ ਚੁਣੇ ਹੋਏ ਸੰਸਦੀ ਅੱਗੇ ਜਿਹੜੀ ਚੋਣ ਕਰਦੇ ਨੇ, ਇਹਨੂੰ ਕਹਿੰਦੇ ਆ ਅਪਰਤੱਖ ਵਿਧੀ। ਅੱਗੇ ਵੇਖ ਰਹੇ ਹੋ, ਰਾਜ ਸਭਾ ਦੇ ਵੱਧ ਤੋਂ ਵੱਧ ਮੈਂਬਰ ਕਿੰਨੇ ਹੋ ਸਕਦੇ ਆ ਜੀ? 150, 200 ਮੈਂਬਰ, 250 ਮੈਂਬਰ, 300 ਮੈਂਬਰ। ਤਾਂ ਰਾਜ ਸਭਾ ਦੇ ਜਿਹੜੇ ਵੱਧ ਤੋਂ ਵੱਧ ਮੈਂਬਰ ਹੋ ਸਕਦੇ ਆ ਜੀ, ਉਹ 250 ਮੈਂਬਰ ਨੇ ਜਿਹੜੇ ਰਾਜ ਸਭਾ ਦੇ, ਉਹ ਵੱਧ ਤੋਂ ਵੱਧ ਹੋ ਸਕਦੇ ਨੇ। ਕਈ ਵਾਰੀ ਸਵਾਲ ਇਸ ਤਰ੍ਹਾਂ ਵੀ ਪੁੱਛ ਲਿਆ ਜਾਂਦਾ। ਅੱਗੇ ਵੇਖ ਰਹੇ ਹੋ ਤੁਸੀਂ, ਰਾਜ ਸਭਾ ਦੇ ਕਿੰਨੇ ਮੈਂਬਰ ਰਾਜਾਂ ਤੇ ਕੇਂਦਰੀ ਸ਼ਾਸਿਤ ਖੇਤਰ ਦੀ ਪ੍ਰਤੀਨਿਧਤਾ ਕਰਦੇ ਆ ਜੀ? ਕਿੰਨੇ ਮੈਂਬਰ ਨੇ ਜਿਹੜੇ ਰਾਜ ਸਭਾ ਦੇ ਕੇਂਦਰੀ ਸ਼ਾਸਿਤ ਖੇਤਰ ਦੀ ਪ੍ਰਤੀਨਿਧਤਾ ਕਰਦੇ ਆ? ਤਾਂ 24ਵੇਂ ਦਾ ਆਪਣੇ ਕੋਲ ਉੱਤਰ ਕੀ ਬਣ ਜਾਂਦਾ? ਐੜਾ ਬਣ ਜਾਂਦਾ, 238 ਆ ਜੀ, ਜਿਹੜੇ ਰਾਜ ਸਭਾ ਦੇ ਮੈਂਬਰ ਆ ਰਾਜਾਂ ਤੇ ਕੇਂਦਰੀ ਸ਼ਾਸਿਤ ਖੇਤਰਾਂ ਦੀ ਪ੍ਰਤੀਨਿਧਤਾ ਕਰਦੇ ਆ। ਕੁੱਲ ਮਿਲਾ ਕੇ ਇਹ ਜਿਹੜਾ ਰਾਜਾਂ ਦੇ ਤੇ ਸ਼ਾਸਿਤ ਪ੍ਰਦੇਸ਼ਾਂ ਦੇ 238 ਗਿਣਤੀ ਬਣ ਜਾਂਦੀ ਹੈ ਇਹਨਾਂ ਦੀ।
ਰਾਜ ਸਭਾ ਦੇ ਲਈ ਰਾਸ਼ਟਰਪਤੀ ਦੁਆਰਾ ਕਿੰਨੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਜੀ? ਰਾਸ਼ਟਰਪਤੀ ਦੁਆਰਾ ਕਿੰਨੇ ਜਿਹੜੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਆ ਰਾਜ ਸਭਾ ਦੇ ਲਈ, ਸਵਾਲ ਆਪਣਾ ਇਹ ਹੈ। ਤਾਂ ਇਹਦਾ ਉੱਤਰ ਬਣ ਗਿਆ ਜੀ 12। ਤਾਂ ਰਾਜ ਸਭਾ ਦੇ ਲਈ ਜਿਹੜਾ ਰਾਸ਼ਟਰਪਤੀ ਦੁਆਰਾ ਜਿਹੜੇ ਨਿਯੁਕਤ ਕੀਤੇ ਜਾਂਦੇ ਮੈਂਬਰ ਆ, ਉਹਨਾਂ ਦੀ ਗਿਣਤੀ ਬਣ ਜਾਂਦੀ ਆ 25ਵੇਂ ਦਾ ਆਪਣੇ ਕੋਲੇ ਬਣ ਜਾਂਦਾ ਈੜੀ, ਤਾਂ ਉਹਨਾਂ ਦੀ ਜਿਹੜੀ ਗਿਣਤੀ 12 ਬਣਦੀ ਹੈਗੀ। ਅੱਗੇ ਹੈਗਾ, ਰਾਸ਼ਟਰਪਤੀ ਕਿਸ ਖੇਤਰ ਦੇ ਸਦਨ ਲਈ ਉਹਨਾਂ ਲੋਕਾਂ ਨੂੰ ਨਾਮਜ਼ਦ ਕਰਦਾ ਜਿਨ੍ਹਾਂ ਨੇ ਸਾਹਿਤ, ਕਲਾ ਜਾਂ ਸਮਾਜ ਦੀ ਸੇਵਾ ਦੇ ਖੇਤਰ ਵਿੱਚ ਪ੍ਰਸਿੱਧੀ ਪ੍ਰਾਪਤ ਕੀਤੀ ਹੋਵੇ? ਰਾਜ ਸਭਾ ਸਦਨ ਲਈ, ਲੋਕ ਸਭਾ ਸਦਨ ਲਈ, ਨਗਰ ਨਿਗਮ ਲਈ, ਪੰਚਾਇਤ ਸਮਿਤੀ ਲਈ। ਤਾਂ ਕਿਸ ਦੇ ਲਈ ਕਰਦਾ ਗਾ ਜਿਹੜਾ ਰਾਸ਼ਟਰਪਤੀ ਹੈਗਾ ਗਾ? ਤਾਂ 26ਵੇਂ ਦਾ ਆਪਣੇ ਕੋਲੇ ਊੜਾ ਉੱਤਰ ਸਹੀ ਜਾ ਰਿਹਾ ਜੀ। ਰਾਜ ਸਭਾ ਸਦਨ ਦੇ ਲਈ ਰਾਸ਼ਟਰਪਤੀ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ ਨਾਮਜ਼ਦ ਕਰਦਾ ਜਿਨ੍ਹਾਂ ਨੇ ਸਾਹਿਤ, ਕਲਾ ਜਾਂ ਸਮਾਜ ਦੇ ਖੇਤਰ ਵਿੱਚ ਪ੍ਰਸਿੱਧੀ ਪ੍ਰਾਪਤ ਕੀਤੀ ਹੁੰਦੀ ਆ। ਰਾਸ਼ਟਰਪਤੀ ਉਹਨਾਂ ਨੂੰ ਚੁਣਦਾ। ਕਿੰਨੇ ਚੁਣੇ ਜਾਂਦੇ ਆ? 12 ਚੁਣੇ ਜਾਂਦੇ ਆ। ਦੇਖੋ ਤੁਸੀਂ, ਵੈਰੀ ਵੈਰੀ ਇੰਪੋਰਟੈਂਟ ਸਵਾਲ ਹੈ ਵੀ। ਸੋ ਆਸ ਕਰਦੇ ਹਾਂ ਕਿ ਵਿਦਿਆਰਥੀਓ ਅੱਜ ਦਾ ਸੈਸ਼ਨ ਠੀਕ ਚੱਲ ਰਿਹਾ ਹੋਣਾਗਾ। ਅੱਗੇ ਤੁਸੀਂ ਵੇਖ ਰਹੇ ਹੋ 27 ਨੰਬਰ ਕੀ ਕਹਿ ਰਿਹਾ ਹੈਗਾ ਕਿ ਇਹਨਾਂ ਤੱਕ 30 ਸਵਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਕ ਵਾਰੀ। ਰਾਜ ਸਭਾ ਦੇ ਕਿੰਨੇ ਮੈਂਬਰ ਹਰ 2 ਸਾਲਾਂ ਬਾਅਦ ਰਿਟਾਇਰ ਹੁੰਦੇ ਨੇ ਜੀ? 2/3, 3/3, 1/3, 4/3। ਤਾਂ ਰਾਜ ਸਭਾ ਦੇ ਜਿਹੜੇ ਮੈਂਬਰ ਨੇਗੇ, ਤਾਂ 27ਵੇਂ ਦਾ ਉੱਤਰ ਆਪਣੇ ਕੋਲੇ ਆ ਕੇ ਬਣ ਜਾਂਦਾ ਈੜੀ। 1/3 ਮੈਂਬਰ ਨੇ ਜਿਹੜੇ ਹਰ 2 ਸਾਲਾਂ ਬਾਅਦ ਰਿਟਾਇਰ ਹੁੰਦੇ ਆ। ਰਾਜ ਸਭਾ ਦੇ ਹਰ 2 ਸਾਲਾਂ ਬਾਅਦ ਜਿਹੜੇ ਮੈਂਬਰ ਰਿਟਾਇਰ ਹੁੰਦੇ ਆ, 1/3 ਹੁੰਦੇ ਆ। ਕਈ ਵਾਰ ਸਵਾਲ ਇਸ ਤਰ੍ਹਾਂ ਹੀ ਪੁੱਛਿਆ ਜਾ ਸਕਦਾ। ਰਾਜ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ ਜੀ? 4 ਸਾਲ ਦਾ, 5 ਸਾਲ ਦਾ, 6 ਸਾਲ ਦਾ, 7 ਸਾਲ ਦਾ। ਤਾਂ ਰਾਜ ਸਭਾ ਦਾ ਕਾਰਜਕਾਲ ਹੁੰਦਾ ਗਾ ਵਿਦਿਆਰਥੀਓ 6 ਸਾਲ ਦਾ ਤੇ ਲੋਕ ਸਭਾ ਦਾ ਹੁੰਦਾ ਗਾ 5 ਸਾਲ ਦਾ। ਵੈਰੀ ਵੈਰੀ ਇੰਪੋਰਟੈਂਟ ਸਵਾਲ ਆ ਇਹ, ਬਹੁਤ ਵਾਰੀ ਪੇਪਰਾਂ 'ਚ ਆਇਆ ਹੋਇਆ, ਰਾਜ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ। ਅਗਲਾ ਹੈਗਾ, ਰਾਜ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਇੱਕ ਨਾਗਰਿਕ ਦੀ ਉਮਰ ਹੋਵੇ ਜੀ 18 ਸਾਲ, 21 ਸਾਲ, 25 ਸਾਲ, 30 ਸਾਲ। ਤਾਂ ਕਿੰਨੀ ਉਮਰ ਹੋਣੀ ਚਾਹੀਦੀ ਹੈ ਰਾਜ ਸਭਾ ਦਾ ਮੈਂਬਰ ਬਣਨ ਦੇ ਲਈ? ਰਾਜ ਸਭਾ ਮੈਂਬਰ ਬਣਨ ਲਈ 30 ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਬਹੁਤ ਭੁਲੇਖੇ ਪਾਊ ਸਵਾਲ ਆ ਇਹ 29ਵਾਂ ਜਿਹੜਾ 30 ਆ ਇਹ। ਲੋਕ ਸਭਾ ਲਈ 25 ਚਾਹੀਦੀ ਹੈ, ਰਾਜ ਸਭਾ ਲਈ 30 ਸਾਲ ਦੀ ਉਮਰ ਚਾਹੀਦੀ ਹੈ। ਅੱਗੇ ਹੈਗਾ, ਰਾਜ ਸਭਾ ਦਾ ਪ੍ਰਧਾਨ ਚੇਅਰਮੈਨ ਕੌਣ ਹੁੰਦਾ ਜੋ ਕਿ ਰਾਜ ਸਭਾ ਦੀ ਕਾਰਵਾਈ ਦਾ ਸੰਚਾਲਨ ਕਰਦਾ? ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਮੁੱਖ ਮੰਤਰੀ। ਤਾਂ ਕੌਣ ਹੁੰਦਾ ਜੀ ਉਹ? ਉਪ ਰਾਸ਼ਟਰਪਤੀ ਹੁੰਦਾਗਾ, ਜਿਹੜਾ ਕਿ ਰਾਜ ਸਭਾ ਦਾ ਪ੍ਰਧਾਨ ਹੁੰਦਾ, ਚੇਅਰਮੈਨ ਹੁੰਦਾਗਾ, ਜੋ ਕਿ ਰਾਜ ਸਭਾ ਦੀ ਕਾਰਵਾਈ ਦਾ ਸੰਚਾਲਨ ਕਰਦਾਗਾ ਬਕਾਇਦਾ ਤੌਰ ਤੇ। ਤਾਂ 30ਵੇਂ ਦਾ ਆਪਣੇ ਬਣ ਜਾਂਦਾ ਆਪਣੇ ਕੋਲੇ ਊੜਾ ਬਣ ਜਾਂਦਾ, ਉਪ ਰਾਸ਼ਟਰਪਤੀ ਜਿਹੜਾ ਉਹ ਰਾਜ ਸਭਾ ਦਾ ਪ੍ਰਧਾਨ ਹੁੰਦਾਗਾ, ਉਹਨੂੰ ਚੇਅਰਮੈਨ ਵੀ ਕਹਿ ਦਿੰਦੇ ਹੈਗੇ। ਇਹ ਗੱਲ ਜਿਹੜੀ ਜ਼ਰੂਰ ਬਹੁਤ ਇੰਪੋਰਟੈਂਟ ਸਵਾਲ ਆ ਇਹ, ਇਸ ਨੂੰ ਚੰਗੀ ਤਰ੍ਹਾਂ ਪਰਖ ਲੈਣਾ। 31ਵਾਂ ਸਵਾਲ ਕੀ ਕਹਿ ਰਿਹਾ ਜੀ? ਰਾਜ ਸਭਾ ਦੇ ਚੇਅਰਮੈਨ ਦੀ ਗੈਰ ਹਾਜ਼ਰੀ ਵਿੱਚ ਸਦਨ ਦੀ ਕਾਰਵਾਈ ਦਾ ਸੰਚਾਲਨ ਕੌਣ ਕਰਦਾ ਜੀ? ਮੁੱਖ ਮੰਤਰੀ, ਪ੍ਰਧਾਨ ਮੰਤਰੀ, ਉਪ ਪ੍ਰਧਾਨ, ਡਿਪਟੀ ਚੇਅਰਮੈਨ ਜਾਣੀ ਕਿ ਗ੍ਰਹਿ ਮੰਤਰੀ। ਤਾਂ ਉਸ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜਾ ਸਦਨ ਦੀ ਕਾਰਵਾਈ ਨੂੰ ਕੌਣ ਚਲਾਉਂਦਾ ਗਾ? ਉਪ ਪ੍ਰਧਾਨ ਚਲਾਉਂਦਾ, ਜਾਣੀ ਕਿ ਡਿਪਟੀ ਚੇਅਰਮੈਨ ਚਲਾਉਂਦਾ ਗਾ ਰਾਜ ਸਭਾ ਦੇ ਜਿਹੜੇ ਗੈਰ ਹਾਜ਼ਰੀ ਵਿੱਚ ਸਦਨ ਦੀ ਕਾਰਵਾਈ ਹੈ ਜਿਹੜੀ। ਅੱਗੇ ਵੇਖ ਰਹੇ ਹੋ ਤੁਸੀਂ, ਸੰਸਦ ਕਿਸ ਸੂਚੀ ਦੇ ਵਿਸ਼ਾ ਉੱਤੇ ਕਾਨੂੰਨ ਦਾ ਨਿਰਮਾਣ ਕਰ ਸਕਦੀ ਹੈ ਜੀ? ਸੰਘ ਸੂਚੀ, ਸਮਵਰਤੀ ਸੂਚੀ, ਉਪਰੋਕਤ ਦੋਵੇਂ, ਕੁਝ ਨਹੀਂ ਕਿਹਾ ਜਾ ਸਕਦਾ। ਤਾਂ 32ਵੇਂ ਦਾ ਆਪਣੇ ਕੋਲ ਉੱਤਰ ਆ ਜਾਂਦਾ ਉਪਰੋਕਤ ਦੋਵੇਂ। ਸੰਸਦ ਜਿਹੜਾ ਹੈਗਾ ਸੰਘ ਸੂਚੀ ਤੇ ਸਮਵਰਤੀ ਸੂਚੀ ਉੱਪਰ ਜਿਹੜਾ ਕਾਨੂੰਨਾਂ ਦਾ ਨਿਰਮਾਣ ਕਰ ਸਕਦੀ ਹੈਗੀ।
ਆਸ ਕਰਦੇ ਹਾਂ ਕਿ ਅੱਜ ਦਾ ਸੈਸ਼ਨ ਵਧੀਆ ਚੱਲ ਰਿਹਾ ਹੋਣਾਗਾ ਤੇ ਨਾਲ ਨਾਲ ਤੁਸੀਂ ਚੱਲ ਰਹੇ ਹੋ। ਸਵਾਲ ਆ ਗਿਆ 33, ਵਿਸ਼ੇਸ਼ ਹਾਲਤਾਂ ਵਿੱਚ ਸੰਵਿਧਾਨ ਅਨੁਸਾਰ ਸੰਸਦ ਕਿਸ ਸੂਚੀ ਦੇ ਵਿਸ਼ਿਆਂ ਉੱਤੇ ਕਾਨੂੰਨ ਬਣਾ ਸਕਦੀ ਹੈ ਜੀ? ਲੋਕ ਸੂਚੀ ਦੇ, ਰਾਜ ਸੂਚੀ ਦੇ, ਆਮ ਸੂਚੀ ਦੇ, ਕੋਈ ਨਹੀਂ। ਤਾਂ 33ਵੇਂ ਦਾ ਆਪਣੇ ਕੋਲ ਉੱਤਰ ਬਣਦਾ ਨਜ਼ਰ ਆ ਰਿਹਾ ਐੜਾ, ਰਾਜ ਸੂਚੀ ਦੇ। ਵਿਸ਼ੇਸ਼ ਹਾਲਤਾਂ ਵਿੱਚ ਜਿਹੜਾ ਸੰਵਿਧਾਨ ਅਨੁਸਾਰ ਸੰਸਦ ਕਿਸ ਸੂਚੀ ਦੇ ਵਿਸ਼ਿਆਂ ਉੱਤੇ ਕਾਨੂੰਨ ਬਣਾ ਸਕਦੀ ਆ? ਰਾਜ ਸੂਚੀ ਦੇ ਵਿਸ਼ਿਆਂ ਉੱਤੇ ਕਾਨੂੰਨ ਬਣਾ ਸਕਦੀ ਆ। ਅੱਗੇ 34ਵਾਂ ਦੇਖ ਰਹੇ ਹੋ, ਸੰਸਦ ਦੇਸ਼ ਲਈ ਨਵੇਂ ਕਾਨੂੰਨਾਂ ਦਾ ਨਿਰਮਾਣ, ਪੁਰਾਣੇ ਕਾਨੂੰਨਾਂ ਵਿੱਚ ਸੋਧ ਜਾਂ ਉਹਨਾਂ ਨੂੰ ਸਮਾਪਤ ਵੀ ਕਰ ਸਕਦੀ ਆ। ਕਥਨ ਠੀਕ ਹੈ, ਕਥਨ ਗਲਤ ਹੈ, ਦੋਵੇਂ ਠੀਕ, ਦੋਵੇਂ ਗਲਤ। ਤਾਂ 34ਵੇਂ ਦਾ ਉੱਤਰ ਆਪਣੇ ਕੋਲੇ ਬਣ ਜਾਂਦਾ ਊੜਾ, ਕਥਨ ਠੀਕ ਆ ਜੀ। ਇਹ ਸੰਸਦ ਦੇਸ਼ ਲਈ ਨਵੇਂ ਕਾਨੂੰਨਾਂ ਦਾ ਨਿਰਮਾਣ ਪੁਰਾਣੇ ਕਾਨੂੰਨਾਂ ਵਿੱਚ ਸੋਧ ਕਰਕੇ ਜਾਂ ਫਿਰ ਉਹਨਾਂ ਨੂੰ ਸਮਾਪਤ ਵੀ ਕਰ ਸਕਦੀ ਹੈ ਜੀ। ਬਿਲਕੁਲ ਕਥਨ ਸਹੀ ਹੈ ਇਹ। ਅਗਲਾ ਸਵਾਲ ਵੇਖ ਰਹੇ ਹਾਂ ਜੀ, ਪ੍ਰਧਾਨ ਮੰਤਰੀ ਅਤੇ ਜਿਹੜਾ ਮੰਤਰੀ ਪਰਿਸ਼ਦ ਦੇ ਮੈਂਬਰਾਂ ਨੂੰ ਸੰਸਦ ਦਾ ਮੈਂਬਰ ਹੋਣਾ ਜ਼ਰੂਰੀ ਆ। ਜੇਕਰ ਕੋਈ ਮੰਤਰੀ ਸੰਸਦ ਦੇ ਕਿਸੇ ਸਦਨ ਦਾ ਮੈਂਬਰ ਨਹੀਂ, ਤਾਂ ਉਸ ਨੂੰ ਕਿੰਨੇ ਮਹੀਨਿਆਂ ਦੇ ਅੰਦਰ ਸੰਸਦ ਦਾ ਮੈਂਬਰ ਬਣਨਾ ਜ਼ਰੂਰੀ ਹੈ ਜੀ? ਪ੍ਰਧਾਨ ਮੰਤਰੀ ਹੋਵੇ, ਬੇਸ਼ੱਕ ਮੰਤਰੀ ਪਰਿਸ਼ਦ ਦੇ ਵਿੱਚ ਜਿਹੜਾ ਬੰਦਾ ਹੋਵੇ, ਤਾਂ ਉਹਨੂੰ ਸੰਸਦ ਦਾ ਮੈਂਬਰ ਹੋਣਾ ਜ਼ਰੂਰੀ ਹੈਗਾ। ਜੇਕਰ ਕੋਈ ਮੰਤਰੀ ਜਾਂ ਸੰਸਦ ਦੇ ਕਿਸੇ ਸਦਨ ਦਾ ਮੈਂਬਰ ਨਹੀਂ ਹੈਗਾ, ਤਾਂ ਉਹਨੂੰ ਕਿੰਨੇ ਮਹੀਨਿਆਂ ਦੇ ਅੰਦਰ ਸੰਸਦ ਦਾ ਮੈਂਬਰ ਬਣਨਾ ਜ਼ਰੂਰੀ ਹੈ? 3 ਮਹੀਨਿਆਂ ਅੰਦਰ, 6 ਮਹੀਨਿਆਂ ਅੰਦਰ, 8 ਮਹੀਨਿਆਂ ਅੰਦਰ, 10 ਮਹੀਨਿਆਂ ਅੰਦਰ। ਤਾਂ ਉਸ ਨੂੰ ਜਿਹੜਾ ਹੈਗਾ 35ਵੇਂ ਦਾ ਜਵਾਬ ਆਪਣੇ ਕੋਲੇ ਬਣ ਜਾਂਦਾ ਐੜਾ, 6 ਮਹੀਨਿਆਂ ਦੇ ਅੰਦਰ ਅੰਦਰ ਉਸ ਨੂੰ ਮੈਂਬਰ ਬਣਨਾ ਜ਼ਰੂਰੀ ਹੈ ਜੀ। ਇਹ ਸੰਵਿਧਾਨ ਮੁਤਾਬਕ ਇਹ ਗੱਲ ਜਿਹੜੀ ਰੱਖੀ ਜਾ ਸਕਦੀ ਹੈ ਤੁਹਾਡੇ ਸਾਹਮਣੇ। ਇੰਪੋਰਟੈਂਟ ਸਵਾਲ ਆ ਜੀ, ਕਈ ਵਾਰੀ ਪੁੱਛਿਆ ਜਾ ਸਕਦਾ ਹੈ। ਅੱਗੇ ਹੈਗਾ ਜੀ, ਲੋਕ ਸਭਾ ਦੇ ਬਹੁਮਤ ਦਲ ਦੇ ਨੇਤਾ ਨੂੰ ਕਿਸ ਦੁਆਰਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਜਾਂਦਾ ਜੀ? ਮੁੱਖ ਜੱਜ ਦੁਆਰਾ, ਵਿਦੇਸ਼ ਮੰਤਰੀ ਦੁਆਰਾ, ਰਾਸ਼ਟਰਪਤੀ ਦੁਆਰਾ, ਰਾਜ ਸਭਾ ਦੇ ਮੈਂਬਰਾਂ ਦੁਆਰਾ। ਤਾਂ ਲੋਕ ਸਭਾ ਦੇ ਵਿੱਚ ਜਿਹੜਾ ਬਹੁਮਤ ਦਲ ਦਾ ਨੇਤਾ ਗਾ, ਬਹੁਮਤ ਦਲ ਦਾ, ਜਿਹਨੂੰ ਬਹੁਮਤ ਹਾਸਲ ਹੋਇਆ, ਜਿਨ੍ਹਾਂ ਨੇ ਸੀਟਾਂ ਵੱਧ ਜਿੱਤੀਆਂ, ਤਾਂ ਪ੍ਰਧਾਨ ਮੰਤਰੀ ਨਿਯੁਕਤ ਜਿਹੜਾ ਕੌਣ ਕਰਦਾ ਪ੍ਰਧਾਨ ਮੰਤਰੀ ਨਿਯੁਕਤ? ਤਾਂ ਰਾਸ਼ਟਰਪਤੀ ਦੁਆਰਾ ਜਿਹੜਾ ਨਿਯੁਕਤ ਕੀਤਾ ਜਾਂਦਾ ਜੀ, ਉਹ ਹੈ ਰਾਸ਼ਟਰਪਤੀ ਦੁਆਰਾ। 36ਵੇਂ ਦਾ ਬਣ ਗਿਆ ਈੜੀ ਉੱਤਰ। ਅੱਗੇ 37ਵਾਂ ਸਵਾਲ ਵੇਖ ਰਹੇ ਹੋ, ਪ੍ਰਧਾਨ ਮੰਤਰੀ ਤੇ ਉਸ ਦੀ ਮੰਤਰੀ ਪਰਿਸ਼ਦ ਆਪਣੇ ਕਾਰਜਾਂ, ਨੀਤੀਆਂ ਤੇ ਫੈਸਲਿਆਂ ਲਈ ਕਿਸ ਪ੍ਰਤੀ ਜ਼ਿੰਮੇਵਾਰ ਹੁੰਦੀ ਆ? ਸੁਪਰੀਮ ਕੋਰਟ ਦੇ ਮੁੱਖ ਜੱਜ ਲਈ, ਰਾਜਾਂ ਦੇ ਮੁੱਖ ਮੰਤਰੀ ਲਈ, ਲੋਕ ਸਭਾ ਲਈ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ 37ਵੇਂ ਦਾ ਆਪਣੇ ਕੋਲੇ ਬਣਦਾ ਨਜ਼ਰ ਆ ਰਿਹਾ ਈੜੀ, ਲੋਕ ਸਭਾ ਲਈ ਆ ਜਾਊਗਾ ਜੀ। ਪ੍ਰਧਾਨ ਮੰਤਰੀ ਤੇ ਉਸ ਦੀ ਮੰਤਰੀ ਪਰਿਸ਼ਦ ਆਪਣੇ ਕਾਰਜਾਂ, ਨੀਤੀਆਂ ਤੇ ਫੈਸਲਿਆਂ ਲਈ ਕਿਸ ਪ੍ਰਤੀ ਉੱਤਰਦਾਈ ਹੁੰਦੀ ਆ? ਲੋਕ ਸਭਾ ਦੇ ਲਈ ਜਿਹੜਾ ਉੱਤਰਦਾਈ ਹੁੰਦੀ ਆ। ਤਾਂ 37ਵੇਂ ਦਾ ਆਪਣੇ ਕੋਲੇ ਈੜੀ ਬਣਦਾ ਹੋਇਆ ਨਜ਼ਰ ਤੁਹਾਡੇ ਕੋਲੇ ਇੱਥੇ ਸਵਾਲ ਇਹ ਆ ਰਿਹਾ ਹੈਗਾ। ਅਗਲੀ ਸੀਟ ਵੇਖ ਰਹੇ ਹੋ ਤੁਸੀਂ, 38ਵੇਂ ਸਵਾਲ ਦੇ ਰੂਪ ਵਿੱਚ, ਕਿਸ ਦੀ ਮਨਜ਼ੂਰੀ ਤੋਂ ਬਿਨਾਂ ਸਰਕਾਰ ਨਾ ਤਾਂ ਸਰਕਾਰੀ ਖਜ਼ਾਨੇ ਵਿੱਚੋਂ ਧਨ ਕਢਾ ਸਕਦੀ ਹੈ ਤੇ ਨਾ ਹੀ ਉਸ ਵਿੱਚ ਧਨ ਪਾ ਸਕਦੀ ਹੈ? ਜਨਤਾ ਦੀ ਮਨਜ਼ੂਰੀ ਤੋਂ ਬਿਨਾਂ, ਸੁਪਰੀਮ ਕੋਰਟ ਦੇ ਮੁੱਖ ਜੱਜ ਦੀ ਮਨਜ਼ੂਰੀ ਤੋਂ ਬਿਨਾਂ, ਸੰਸਦ ਦੀ ਮਨਜ਼ੂਰੀ ਤੋਂ ਬਿਨਾਂ, ਗੁਆਂਢੀ ਦੇਸ਼ਾਂ ਦੇ ਰਾਜਦੂਤਾਂ ਦੀ ਮਨਜ਼ੂਰੀ ਤੋਂ ਬਿਨਾਂ। ਤਾਂ ਵੈਰੀ ਇੰਪੋਰਟੈਂਟ ਸਵਾਲ ਆ ਜੀ, ਸੰਸਦ ਦੀ ਮਨਜ਼ੂਰੀ ਤੋਂ ਬਿਨਾਂ ਜਿਹੜਾ ਸਰਕਾਰ ਨਾ ਤਾਂ ਸਰਕਾਰੀ ਖਜ਼ਾਨੇ 'ਚੋਂ ਧਨ ਕਢਾ ਸਕਦੀ ਹੈ ਤੇ ਨਾ ਹੀ ਉਹਦੇ ਵਿੱਚ ਧਨ ਪਾ ਸਕਦੀ ਆ। ਬਹੁਤ ਇੰਪੋਰਟੈਂਟ ਸਵਾਲ ਆ ਇਹ, ਇਸ ਨੂੰ ਵੇਖ ਲੈਣਾ ਚੰਗੀ ਤਰ੍ਹਾਂ ਦੇ ਨਾਲ। ਜਿਸ ਪਾਸ ਧਨ ਹੈ, ਉਸ ਪਾਸ ਸ਼ਕਤੀ ਹੁੰਦੀ ਹੈ, ਕਥਨ ਕੀਹਦਾ ਜੀ? ਅਮਰੀਕੀ ਵਿਦਵਾਨ ਮੈਡੀਸਨ ਦਾ, ਰੂਸੀ ਵਿਦਵਾਨ ਹਮਜ਼ਾਤੋਵ ਦਾ, ਭਾਰਤੀ ਵਿਦਵਾਨ ਰਵਿੰਦਰਨਾਥ ਟੈਗੋਰ ਦਾ, ਸ਼ੰਕਰਾਚਾਰੀਆ ਦਾ। ਤਾਂ ਇਹ ਕਥਨ ਬਣ ਜਾਂਦਾ ਜੀ ਅਮਰੀਕੀ ਵਿਦਵਾਨ ਮੈਡੀਸਨ ਦਾ ਬਣਦਾ ਜੀ। ਕਹਿੰਦਾ ਜਿਹਦੇ ਪਾਸ ਧਨ ਆ ਭਾਈ, ਉਸ ਪਾਸ ਸ਼ਕਤੀ ਹੁੰਦੀ ਆ। ਕਈ ਵਾਰ ਇਸ ਤਰ੍ਹਾਂ ਦੇ ਨਾਲ ਕਥਨ ਵੀ ਪੁੱਛੇ ਜਾ ਸਕਦੇ ਹੁੰਦੇ ਨੇ। ਅੱਗੇ ਹੈਗਾ ਜੀ, ਕਿਸ ਬਿੱਲ ਨੂੰ ਸੰਸਦ ਦੇ ਕਿਸੇ ਵੀ ਸਦਨ ਵਿੱਚ ਪੇਸ਼ ਕੀਤਾ ਜਾ ਸਕਦਾ ਜੀ? ਵਿੱਤ ਬਿੱਲ, ਸਧਾਰਨ ਬਿੱਲ, ਖਾਸ ਬਿੱਲ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ 40ਵੇਂ ਦਾ ਉੱਤਰ ਆਪਣੇ ਕੋਲ ਬਣ ਜਾਂਦਾ ਐੜਾ, ਸਧਾਰਨ ਬਿੱਲ ਨੂੰ ਸੰਸਦ ਦੇ ਕਿਸੇ ਵੀ ਸਦਨ ਵਿੱਚ ਪੇਸ਼ ਕੀਤਾ ਜਾ ਸਕਦਾ। ਉਹ ਹੁੰਦਾਗਾ ਸਧਾਰਨ ਬਿੱਲ, ਜਿਹਨੂੰ ਸੰਸਦ ਦੇ ਕਿਸੇ ਵੀ ਜਿਹੜਾ ਸਦਨ ਵਿੱਚ ਪੇਸ਼ ਕੀਤਾ ਜਾ ਸਕਦਾ। ਅੱਗੇ ਹੈਗਾ ਜੀ, ਕਿਸ ਦੀ ਮਨਜ਼ੂਰੀ ਤੋਂ ਬਿਨਾਂ ਸਧਾਰਨ ਬਿੱਲ ਕਾਨੂੰਨ ਜਿਹੜਾ ਕਿਸ ਦੀ ਮਨਜ਼ੂਰੀ ਤੋਂ ਜਿਹੜਾ ਬਾਅਦ ਸਧਾਰਨ ਬਿੱਲ ਕਾਨੂੰਨ ਬਣ ਜਾਂਦਾ ਗਾ? ਕਿਸ ਦੀ ਮਨਜ਼ੂਰੀ ਤੋਂ ਬਾਅਦ ਜਿਹੜਾ ਸਧਾਰਨ ਬਿੱਲ ਕਾਨੂੰਨ ਬਣ ਜਾਂਦਾ? ਮੁੱਖ ਮੰਤਰੀ ਦੀ, ਵਿਦੇਸ਼ ਮੰਤਰੀ ਦੀ, ਰਾਸ਼ਟਰਪਤੀ ਦੀ, ਗ੍ਰਹਿ ਮੰਤਰੀ ਦੀ। ਤਾਂ ਇਹ ਆਪਣੇ ਕੋਲ ਉੱਤਰ ਬਣ ਜਾਂਦਾ ਈੜੀ। ਜਦੋਂ ਰਾਸ਼ਟਰਪਤੀ ਨੇ ਮਨਜ਼ੂਰੀ ਦੇਤੀ ਭਾਈ, ਉਦੋਂ ਸਧਾਰਨ ਬਿੱਲ ਕਾਨੂੰਨ ਦੀ ਸ਼੍ਰੇਣੀ ਵਿੱਚ ਚਲਾ ਜਾਂਦਾ, ਕਾਨੂੰਨ ਬਣ ਜਾਂਦਾ ਫਿਰ ਉਹ। 42ਵਾਂ ਸਵਾਲ ਵੇਖ ਰਹੇ ਹਾਂ ਜੀ ਅੱਗੇ ਤੁਸੀਂ। ਬਜਟ ਆਮ ਤੌਰ ਤੇ ਵਿੱਤ ਮੰਤਰੀ ਵੱਲੋਂ ਕਿਸ ਮਹੀਨੇ ਦੇ ਅਖੀਰਲੇ ਹਫ਼ਤੇ ਵਿੱਚ ਪੇਸ਼ ਕੀਤਾ ਜਾਂਦਾ ਜੀ? ਜਨਵਰੀ ਦੇ ਅਖੀਰਲੇ ਹਫ਼ਤੇ, ਫਰਵਰੀ ਦੇ ਅਖੀਰਲੇ ਹਫ਼ਤੇ, ਮਾਰਚ ਦੇ ਅਖੀਰਲੇ ਹਫ਼ਤੇ, ਅਪ੍ਰੈਲ ਦੇ ਅਖੀਰਲੇ ਹਫ਼ਤੇ। ਤਾਂ ਫਰਵਰੀ ਦੇ ਅਖੀਰਲੇ ਹਫ਼ਤੇ। ਵੈਰੀ ਵੈਰੀ ਇੰਪੋਰਟੈਂਟ ਸਵਾਲ ਹੈ ਜੀ ਇਹ। ਤਾਂ ਜਿਹੜਾ ਬਜਟ ਹੈ, ਵਿੱਤ ਮੰਤਰੀ ਵੱਲੋਂ ਕਿਸ ਮਹੀਨੇ ਦੇ ਅਖੀਰਲੇ ਹਫ਼ਤੇ ਵਿੱਚ ਪੇਸ਼ ਕੀਤਾ ਜਾਂਦਾ? ਉਹ ਫਰਵਰੀ ਦੇ ਅਖੀਰਲੇ।